ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ। ਜਿਹੜਾ ਮੇਰੇ ਪਹਿਲਾਂ ਪਾਇਆ ਹੋਇਆ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹਦਾ ਮੈਚਿੰਗ ਦਾ ਪ੍ਰਾਈਸ ਹੈਗਾਗਾ ਸਾਢੇ ਅੱਠ ਸੌ। ਕਾਫੀ ਜ਼ਿਆਦਾ ਆਪਾਂ ਸੂਟ ਨੇਗੇ ਜਿਹੜੇ ਸੇਲ ਕੀਤੇ ਨੇ। ਇਹਦੇ ਨਾਲ ਆਪਾਂ ਬਣਾਈ ਹੈਗੀ ਫਰਸੀ ਸਲਵਾਰ। ਤੁਸੀਂ ਦੇਖ ਸਕਦੇ ਹੋ, ਜੇ ਇੱਦਾਂ ਤੁਸੀਂ ਸਲਵਾਰ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ, ਪਰ ਮੈਂ ਮਤਲਬ ਸਟ੍ਰੇਟ ਸਲਵਾਰ ਬਣਾਈ ਹੈਗੀ, ਜਿੱਦਾਂ ਕਿ ਮੈਂ ਜ਼ਿਆਦਾ ਲੈਂਥ 'ਚ ਇਹਦੀ ਜ਼ਿਆਦਾ ਲੈਂਥ ਨਹੀਂ ਰੱਖੀ ਸਲਵਾਰ ਦੀ, ਮਤਲਬ ਸਟ੍ਰੇਟ ਸਲਵਾਰ ਜਿੰਨੀ ਆਪਾਂ ਲੈਂਥ ਰੱਖੀ ਹੈਗੀ, ਕਿਉਂਕਿ ਉਹ ਸਲਵਾਰ ਦੂਜੀ ਜਿਹੜੀ ਲੈਂਥ ਆਪਾਂ ਜ਼ਿਆਦਾ ਰੱਖਦੇ ਹਾਂ, ਉਹ ਪੈਰਾਂ ਦੇ ਵਿੱਚ ਪੈਂਦੀ ਹੈਗੀ। ਤੇ ਆਪਾਂ ਇਸ ਤਰ੍ਹਾਂ ਇਹ ਬਾਟਮ ਹੈ ਜਿਹੜੀ ਬਣਾਈ ਹੈ, ਇਹਦੇ ਵਿੱਚ ਆਪਾਂ ਲਾਸਟਿਕ ਪਾਈ ਹੈਗੀ, ਤੇ ਜੇ ਤੁਸੀਂ ਪਵਾਉਣਾ ਚਾਹੁੰਦੇ ਹੋਗੇ ਤਾਂ ਲਾਸਟਿਕ ਪਵਾ ਸਕਦੇ ਹੋਗੇ, ਨਹੀਂ ਵਿਦਆਊਟ ਲਾਸਟਿਕ ਵੀ ਤੁਸੀਂ ਇਦਾਂ ਹੀ ਇਹਨੂੰ ਬਣਵਾ ਸਕਦੇ ਹੋਗੇ। ਤੇ ਇਹਦੇ ਨਾਲ ਦੇ ਆਪਣੇ ਕੋਲੇ ਸੂਟ ਹੈਗੇ ਨੇਗੇ ਕਾਫੀ ਜ਼ਿਆਦੇ ਅਵੇਲੇਬਲ, ਆਪਾਂ ਦੁਬਾਰਾ ਸਟਾਕ ਹੈਗਾ ਇਹਦਾ ਲਿਆਂਦਾ ਹੈਗਾ। ਜੇ ਕੋਈ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਇਹਦਾ ਪ੍ਰਾਈਸ ਸਾਢੇ ਅੱਠ ਸੌ ਹੈਗਾ, ਲੈ ਸਕਦੇ ਹੋਗੇ। ਸਿਰਫ ਆਪਾਂ ਸੂਟ ਦੇ ਉੱਪਰ ਸਿੰਪਲ ਡਿਜ਼ਾਈਨ ਕੀਤਾ ਹੈਗਾ, ਮਤਲਬ ਲੈਸਿਸ ਦਾ ਡਿਜ਼ਾਈਨ ਦਿੱਤਾ ਹੈਗਾ ਚਾਕਾਂ ਦੇ ਉੱਪਰ, ਨੈਕ ਤੇ ਬਾਜੂ ਦੇ ਉੱਪਰ ਇਸ ਤਰ੍ਹਾਂ ਸਿਰਫ ਆਪਾਂ ਲੈਸ ਲਗਾਈ ਹੈਗੀ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਇਹਦੇ ਨਾਲ ਦਾ ਸੂਟ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਹੈਗੇ ਨੇ ਆਪਣੇ ਕੋਲੇ ਪੰਦਰਾਂ ਤੋਂ ਵੀਹ ਸੂਟ ਅਵੇਲੇਬਲ ਹੈਗੇ ਨੇਗੇ। ਪਹਿਲਾਂ ਆਪਾਂ ਪੰਜਾਹ ਤੋਂ ਸੱਠ ਸੂਟ ਇਹਨਾਂ ਦੇ ਸੇਲ ਕਰ ਚੁੱਕੇ ਆਂਗੇ। ਲਓ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਅੱਜ ਆਪਾਂ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਲੈ ਕੇ ਆਏ ਆਂਗੇ। ਲਓ ਜੀ, ਚੱਕੋ ਜੀ। ਜਿਹੜੇ ਇਹ ਸੂਟ ਰਹਿਣਗੇ, ਇਹ ਰਹਿਣਗੇ ਜੀ ਸੂਟ ਪਿਓਰ ਬਰਬਰੀ ਦੇ। ਭੈਣਾਂ ਦੀ ਬਹੁਤ ਡਿਮਾਂਡ ਦੇ ਵਿੱਚ ਨੇ ਹਜੇ ਵੀ, ਕਾਫੀ ਜ਼ਿਆਦਾ ਮੈਨੂੰ ਸਕਰੀਨਸ਼ਾਟ ਆਉਂਦੇ ਨੇਗੇ ਵੀ ਸਾਨੂੰ ਸੂਟ ਚਾਹੀਦੇ ਨੇਗੇ ਬਰਬਰੀ ਦੇ। ਕਾਫੀ ਸਕਰੀਨਸ਼ਾਟ ਭੇਜਦੀਆਂ ਹੁੰਦੀਆਂ ਨੇ ਭੈਣਾਂ, ਹੋਰ ਡਿਜ਼ਾਈਨਾਂ ਦੇ ਵਿੱਚ ਵੀ ਭੇਜਦੀਆਂ ਹੁੰਦੀਆਂ ਨੇਗੀਆਂ, ਪਰ ਆਪਾਂ ਲੇਟੈਸਟ ਡਿਜ਼ਾਈਨ ਲੈ ਕੇ ਆਏਂਗੇ ਅੱਜ ਤੁਹਾਡੇ ਲਈ। ਬਿਲਕੁਲ ਨਵਾਂ ਡਿਜ਼ਾਈਨ ਹੈਗਾ, ਫੁਲ ਪਿਓਰ ਬਰਬਰੀ ਦੇ ਸੂਟ ਨੇਗੇ। ਸਟੱਫ ਬਹੁਤ ਜ਼ਿਆਦਾ ਲਾਈਟ weight ਹੈਗਾ ਇਹਦਾ। ਲਓ ਜੀ, ਇਹਦੇ ਨਾਲ ਤੁਸੀਂ ਪੈਂਟ ਪਲਾਜ਼ੋ ਵੀ ਬਣਾ ਸਕਦੇ ਹੋ, ਸਲਵਾਰ ਰਖਵਾਉਣਾ ਚਾਹੁੰਦੇ ਹੋ ਸਲਵਾਰ ਵੀ ਰਖਵਾ ਸਕਦੇ ਹੋ। ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ, ਨੈਕ ਦੇ ਉੱਪਰ ਹੈ ਜਿਹੜੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਕਿ ਤੁਸੀਂ ਦੇਖ ਸਕਦੇ ਹੋਗੇ। ਬਹੁਤ ਸੋਹਣੀ ਮਤਲਬ ਫਿਨਿਸ਼ਿੰਗ ਪੱਟੀ ਨਾਲ ਪੱਟੀਆਂ ਨਾਲ ਇਹਦੀ ਡਿਜ਼ਾਈਨਿੰਗ ਦਿੱਤੀ ਹੈਗੀ, ਤੇ ਪਲੱਸ ਨੈਕ ਦੇ ਉੱਪਰ ਸਾਰੀ ਲੈਸ ਹੈਗੀ, ਸੈਂਟਰ ਦੇ ਵਿੱਚ ਲੈਸ ਹੈਗੀ ਤੇ ਘੇਰੇ ਦੇ ਉੱਪਰ ਲੈਸ ਆ ਜੂਗੀ। ਬੈਕ ਤੇ ਇਹਦੇ ਕੋਈ ਲੈਸ ਨਹੀਂ ਹੈਗੀ, ਸਿੰਪਲ ਹੈ। ਤੇ ਸਟੱਫ ਦੀ ਗੱਲ ਕਰਾਂ, ਸਟੱਫ ਬਹੁਤ ਲਾਈਟ weight ਹੈਗਾ, ਫੁਲ ਪਿਓਰ ਬਰਬਰੀ ਹੈ, ਇਹ ਹਾਰਡ ਵਾਲੀ ਬਰਬਰੀ ਨਹੀਂ ਹੈਗੀ ਤੇ ਬਹੁਤ ਲਾਈਟ weight, ਨਾ ਇਹ ਚੁਭੇ ਸਟੱਫ, ਗਰਮੀ ਦੇ ਵਿੱਚ ਜਿਹੜਾ ਇਹ ਸਟੱਫ ਹੈਗਾ ਪੈ ਜਾਂਦਾ ਹੈਗਾ। ਠੀਕ ਹੈ ਜੀ। ਇਹ ਰਹੇਗੀ ਸ਼ਰਟ, ਪਲੱਸ ਇਹਦੇ ਨਾਲ ਹੈਗੀ ਹੈਗੀ ਮੋਡਾਲ ਦੀ ਸਲਵਾਰ ਹੈਗੀ। ਜੇ ਤੁਸੀਂ ਸਲਵਾਰ ਬਣਾਉਣਾ ਚਾਹੁੰਦੇ ਹੋ, ਸਲਵਾਰ ਬਣਾ ਸਕਦੇ ਹੋ। ਜੇ ਤੁਸੀਂ ਪਲਾਜ਼ੋ, ਪੈਂਟ ਪਲਾਜ਼ੋ ਬਣਾਉਣਾ ਚਾਹੁੰਦੇ ਹੋਗੇ, ਪੈਂਟ ਪਲਾਜ਼ੋ ਵੀ ਬਣਾ ਸਕਦੇ ਹੋ। ਇਹਦੇ ਨਾਲ ਦੁਪੱਟਾ ਰਹੇਗਾ ਜੀ ਇਸ ਤਰ੍ਹਾਂ। ਢਾਈ ਮੀਟਰ ਦਾ ਦੁਪੱਟਾ ਹੈਗਾ, ਚੁਤਾਲੀ ਇੰਚ ਪਣਾ। ਇਹ ਨਹੀਂ ਹੈਗਾ ਵੀ ਛੋਟੇ ਨੇ ਦੁਪੱਟੇ, ਬਹੁਤ ਜ਼ਿਆਦਾ ਮਤਲਬ ਖੁੱਲੇ ਡੁੱਲੇ ਦੁਪੱਟੇ ਨੇ। ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੇ ਉੱਪਰ, ਕੋਈ ਤੁਹਾਨੂੰ ਐਕਸਟਰਾ ਕੁਝ ਵੀ ਕਰਵਾਉਣ ਦੀ ਲੋੜ ਨਹੀਂ ਹੈਗੀ। ਸਾਰੀ ਫਿਨਿਸ਼ਿੰਗ ਹੈ ਕਿ ਦੇਖੋ, ਸੇਮ ਡਿਜ਼ਾਈਨ ਜਿੱਦਾਂ ਕਿ ਸ਼ਰਟ ਦੇ ਵਿੱਚ ਹੈ, ਉਦਾਂ ਇਹਦੀ ਹੋਈ ਹੋਈ ਹੈ ਫਿਨਿਸ਼ਿੰਗ। ਫੋਰ ਸਾਈਡ ਫਿਨਿਸ਼ਿੰਗ ਹੈ ਸਾਰੀ। ਦੁਪੱਟੇ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਕਲਰ ਰਹੇਗਾ ਪਰਪਲ, ਲਵੈਂਡਰ ਜਿਹਾ ਸ਼ੇਡ ਹੈਗਾ, ਕਾਫੀ ਜ਼ਿਆਦਾ ਸੋਹਣਾ ਸ਼ੇਡ ਹੈਗਾ। ਬਹੁਤ ਖੁੱਲਾ ਡੁੱਲਾ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਪਹਿਲਾਂ ਆਪਾਂ ਟਾਈ ਐਂਡ ਡਾਈ ਸੂਟ ਸੀਗੇ ਜਿਹੜੇ ਸੇਲ ਕੀਤੇ ਸੀਗੇ, ਹੁਣ ਪਲੇਨ ਬਾਟਮ ਨਾਲ ਆਏ ਨੇਗੇ, ਪਿਓਰ ਬਰਬਰੀ ਦੇ ਸੂਟ ਨੇਗੇ। ਇਹਦਾ ਪ੍ਰਾਈਸ ਰਹੇਗਾ ਪੈਂਤੀ ਸੌ ਪਲੱਸ ਸ਼ਿਪਿੰਗ ਹੈ। ਇਹਦੇ ਵਿੱਚ ਬਹੁਤ ਸਾਰੇ ਕਲਰ ਆਪਾਂ ਲੈ ਕੇ ਆਏ ਆਂਗੇ। ਜੇ ਤੁਸੀਂ ਐਕਸਟਰਾ ਤੋਂ ਡਿਜ਼ਾਈਨਿੰਗ ਹੋਊਗੀ, ਸਿਰਫ ਇਹਦੇ ਚਾਕਾਂ ਤੇ ਬਾਵਾਂ ਤੇ ਹੋਊਗੀ, ਬਾਕੀ ਇਹਦੀ ਡਿਜ਼ਾਈਨਿੰਗ ਹੈ ਜਿਹੜੀ ਹੋਈ ਹੋਈ ਹੈ। ਤੇ ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ ਯੈਲੋ ਹੈ ਤੇ ਸੇਮ ਹੀ ਦੁਪੱਟਾ ਰਹੇਗਾ, ਸੇਮ ਡਿਜ਼ਾਈਨ ਤੇ ਉਦਾਂ ਹੀ ਲੈਸਿਸ ਵਗੈਰਾ ਲੱਗੀਆਂ ਹੋਈਆਂ ਨੇਗੀਆਂ, ਸੇਮ ਸੈਂਟਰ ਪੈਨਲ, ਨੈਕ ਵਗੈਰਾ ਉਦਾਂ ਬਣਿਆ ਹੋਇਆ। ਬਾਟਮ ਵੀ ਸੇਮ ਰਹੇਗੀ ਮੋਡਾਲ ਦੀ। ਇਹਦੇ ਵਿੱਚ ਆਪਾਂ ਤੁਹਾਨੂੰ ਸਾਰੇ ਕਲਰ ਸ਼ੋ ਕਰ ਦਿੰਨੇ ਆਂਗੇ। ਕੋਈ ਵੀ ਤੁਸੀਂ ਕਲਰ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਆਪਣਾ ਸੂਟ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। ਨੈਕਸਟ ਕਲਰ ਆ ਜਾਊਗਾ ਰਾਣੀ ਸ਼ੇਡ। ਇਹਦੇ ਨਾਲ ਵੀ ਸੇਮ ਦੇਖੋ, ਬਾਟਮ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਪਲੱਸ ਦੁਪੱਟਾ ਵੀ ਸੇਮ ਡਿਜ਼ਾਈਨ ਦਾ ਹੀ ਬਣਿਆ ਹੈ, ਜਿੱਦਾਂ ਮੈਂ ਤੁਹਾਨੂੰ ਫਰਸਟ ਸੂਟ ਦਾ ਓਪਨ ਕਰਕੇ ਦਿਖਾਇਆ। ਲਓ ਜੀ। ਨੈਕਸਟ ਸੂਟ ਹੈਗਾ ਜੀ ਰਸਟ ਸ਼ੇਡ ਦੇ ਵਿੱਚ। ਇਹ ਵੀ ਸ਼ੇਡ ਹੈ ਬਹੁਤ ਜ਼ਿਆਦਾ ਪਿਆਰਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਨਾਲ ਇਸ ਤਰ੍ਹਾਂ ਮੋਡਾਲ ਦੀ ਬਾਟਮ ਰਹੇਗੀ, ਕਿਉਂਕਿ ਸਟੱਫ ਤੇ ਜਿਹੜੀ ਬਾਟਮ ਹੈ ਪਲੱਸ ਦੁਪੱਟਾ ਵੀ ਖੁੱਲਾ ਡੁੱਲਾ, ਛੋਟੇ ਅਰਜ ਦਾ ਨਹੀਂ ਹੈਗਾ, ਉਸ ਹਿਸਾਬ ਨਾਲ ਇਹਦਾ ਪ੍ਰਾਈਸ ਹੈਗਾ ਸੂਟ ਦਾ। ਤੇ ਬਾਕੀ ਇਹ ਫੁਲ ਪਿਓਰ ਬਰਬਰੀ ਹੈ, ਸੈਮੀ ਦੇ ਵਿੱਚ ਨਹੀਂ ਹੈਗਾ। ਲਓ ਜੀ, ਨੈਕਸਟ ਆ ਜਾਊਗਾ ਫਰੋਜ਼ੀ ਕਲਰ ਵੀ ਤੁਸੀਂ ਕਲਰ ਹੈ ਜਿਹੜਾ ਦੇਖ ਸਕਦੇ ਹੋਗੇ। ਸੇਮ ਪਲੇਨ ਕਲਰ ਦੀ ਬਾਟਮ ਹੈ, ਪਲੱਸ ਨਾਲ ਸੇਮ ਹੀ ਦੁਪੱਟਾ ਰਹੇਗਾ, ਉਦਾਂ ਹੀ ਡਿਜ਼ਾਈਨਿੰਗ ਹੋਈ ਹੋਈ ਹੈ ਪੱਟੀ ਵਗੈਰਾ ਤੇ।
ਲਓ ਜੀ, ਫਿਰ ਆ ਜਾਊਗਾ ਜੀ ਡਾਰਕ ਗ੍ਰੇ ਕਲਰ। ਕਲਰ ਜਿੰਨੇ ਵੀ ਹੈਗੇ ਸੀ ਆਪਾਂ ਸਾਰੇ ਲੈ ਕੇ ਆਏ, ਕਿਉਂਕਿ ਇੱਕ ਵੀ ਕਲਰ ਛੱਡਣ ਵਾਲਾ ਨਹੀਂ ਸੀਗਾ ਤੇ ਸਾਰੇ ਕਲਰ ਆਪੋ ਆਪਣੀ ਜਗ੍ਹਾ ਸੋਹਣੇ ਨੇਗੇ। ਕਿਸੇ ਭੈਣ ਨੂੰ ਕੋਈ ਕਲਰ ਪਸੰਦ ਹੁੰਦਾ, ਕਿਸੇ ਨੂੰ ਕੋਈ ਕਲਰ ਪਸੰਦ ਹੁੰਦਾ, ਤਾਂ ਕਰਕੇ। ਲਓ ਜੀ, ਮਾਊਸ ਸ਼ੇਡ ਲੈ ਕੇ ਆਏ ਲਾਈਟ ਕਲਰ ਦੇ ਵਿੱਚ, ਪਰ ਇਹ ਗਰਮੀਆਂ ਅਕੋਰਡਿੰਗ ਕਲਰ ਸਾਰੇ ਹੀ ਸੋਹਣੇ ਨੇ। ਲਓ ਜੀ, ਸੇਮ ਦੁਪੱਟਾ ਰਹੇਗਾ। ਇਸ ਤੋਂ ਬਾਅਦ ਆ ਜਾਊਗਾ ਜੀ ਬਲੂ ਕਲਰ, ਬਲੈਕ ਨਹੀਂ ਹੈਗਾ, ਬਲੂ ਹੈਗਾ। ਇਹਦੇ ਨਾਲ ਇਸ ਤਰ੍ਹਾਂ ਆ ਜਾਊਗੀ ਪਲੇਨ ਬਾਟਮ ਪਲੱਸ ਦੁਪੱਟਾ। ਪੈਂਤੀ ਸੌ ਪ੍ਰਾਈਸ ਹੈ ਇਹਨਾਂ ਦਾ ਸੂਟਾਂ ਦਾ। ਤੇ ਨੈਕਸਟ ਸੂਟ ਆਪਾਂ ਫੇਰ ਤੁਹਾਨੂੰ ਬਰਬਰੀ ਦੇ ਵਿੱਚ ਦਿਖਾਉਂਦੇ ਆਂਗੇ। ਇਹ ਵੀ ਦੁਬਾਰਾ ਬਹੁਤ ਮਤਲਬ ਮੰਗੇ ਸੀਗੇ ਆਪਾਂ ਨੂੰ, ਸਕਰੀਨਸ਼ਾਟ ਆ ਰਹੇ ਸੀਗੇ। ਇਹਦੇ ਉੱਪਰ ਵੀ ਜਿਹੜੀ ਸਟੈਂਪ ਹੈਗੀ ਸਾਰੀ ਇਸ ਤਰ੍ਹਾਂ ਲੱਗੀ ਹੋਈ ਹੈ ਬਰਬਰੀ ਦੀ। ਇਹ ਮੇਰੇ ਕੋਲ ਇੱਕ ਇੱਕ ਸੂਟ ਅਵੇਲੇਬਲ ਹੈਗਾ ਗਾ। ਇਹ ਵੀ ਸੂਟ ਨੇਗੇ ਜਿਹੜੇ ਮੈਚਿੰਗ ਨੇਗੇ, ਪਲੱਸ ਇਹਦੇ ਨਾਲ ਆਪਾਂ ਇੱਕ ਦੁਪੱਟਾ ਵੀ ਡਾਈ ਕਰਵਾਇਆ ਹੈਗਾ। ਜੇ ਤੁਸੀਂ ਦੁਪੱਟਾ ਵਿਦ ਲੈਣਾ ਚਾਹੁੰਦੇ ਹੋ ਪਲੱਸ ਕਲਰ, ਦੇਖੋ ਇਹ ਵੀ ਮਤਲਬ ਜਿਹੜਾ ਦੁਪੱਟਾ ਹੈਗਾ ਸੌਫਟ ਬਰਬਰੀ ਦਾ ਕਰਾਇਆ ਹੋਇਆ ਇਹਦੇ ਨਾਲ ਆਪਾਂ ਦੁਪੱਟਾ ਡਾਈ। ਇਹ ਸਿਰਫ ਆਪਾਂ ਲੜਾਂ ਤੇ ਟਾਈ ਐਂਡ ਡਾਈ ਕੀਤਾ ਸੀਗਾ, ਸੈਂਟਰ ਦੇ ਵਿੱਚੋਂ ਸਾਰਾ ਮਤਲਬ ਸੂਟ ਨਾਲ ਦਾ ਕੀਤਾ ਸੀਗਾ ਗ੍ਰੇ ਕਲਰ ਦੇ ਵਿੱਚ। ਤੇ ਮੈਂ ਤੁਹਾਨੂੰ ਫਿਲਹਾਲ ਸੂਟ ਦਾ ਪ੍ਰਾਈਸ ਦੱਸ ਦਿੰਨੀ ਹੈਗੀ ਮੈਚਿੰਗ ਦਾ। ਇਹਦਾ ਰਹੂਗਾ ਜੀ ਸਾਢੇ ਬਾਈ ਸੌ ਪ੍ਰਾਈਸ ਹੈ। ਜੇ ਤੁਸੀਂ ਦੁਪੱਟਾ ਲਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ, ਫਿਰ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ ਜੇ ਤੁਹਾਨੂੰ ਦੁਪੱਟਾ ਚਾਹੀਦਾ ਹੋਇਆ। ਤੇ ਇਹਦੇ ਵਿੱਚ ਹੈਗੇ ਨੇਗੇ ਕਲਰ ਬਹੁਤ ਸਾਰੇ ਅਵੇਲੇਬਲ ਹੈਗੇ ਨੇਗੇ। ਤੇ ਨੈਕਸਟ ਕਲਰ ਹੈਗਾ ਗਾ ਇਹਦੇ ਵਿੱਚ ਬਲੈਕ ਹੈਗਾ। ਇਹਦੇ ਨਾਲ ਵੀ ਆਪਾਂ ਦੁਪੱਟਾ ਹੈਗਾ ਜਿਹੜਾ ਡਾਈ ਕੀਤਾ ਹੋਇਆ ਹੈਗਾ। ਇਹ ਦੁਪੱਟੇ ਅਸੀਂ ਤਾਂ ਡਾਈ ਕਰਾਏ ਸੀਗੇ ਕਿਉਂਕਿ ਕਾਫੀ ਭੈਣਾਂ ਫਿਰ ਮਤਲਬ ਦੁਪੱਟੇ ਡਾਈ ਕਰਵਾਉਂਦੀਆਂ ਹੀ ਨੇਗੀਆਂ, ਤਾਂ ਕਰਕੇ ਫਿਰ ਥੋੜ੍ਹੀ ਟਾਈਮ ਦੀ ਹੈ ਜਿਹੜੀ ਬਚਤ ਹੋ ਜਾਂਦੀ ਹੈ। ਪਿਓਰ ਜੈਟ ਬਲੈਕ ਕਲਰ ਹੈਗਾ। ਲਓ ਜੀ, ਇਹ ਤੇ ਵੀ ਤੁਹਾਨੂੰ ਸਾਰੇ ਮਤਲਬ ਸੂਟ ਦੇ ਉੱਪਰ ਸਟੈਂਪ ਮਿਲੂਗੀ ਬਰਬਰੀ ਦੀ ਇਸ ਤਰ੍ਹਾਂ। ਤੇ ਇਹਦਾ ਵੀ ਆਪਾਂ ਸੇਮ ਹੀ ਦੁਪੱਟਾ ਕਰਾਇਆ ਸੀਗਾ, ਲੜਾਂ ਤੇ ਟਾਈ ਐਂਡ ਡਾਈ ਤੇ ਸੈਂਟਰ ਦੇ ਵਿੱਚੋਂ ਬਲੈਕ। ਇਹਦਾ ਪ੍ਰਾਈਸ ਵੀ ਹੈਗਾ ਗਾ ਸਾਢੇ ਬਾਈ ਸੌ ਵਿਦਆਊਟ ਦੁਪੱਟਾ। ਦੁਪੱਟਾ ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਦਵਾਂਗੇ। ਲਓ ਜੀ, ਇਹਦੇ ਵਿੱਚ ਹੈਗੇ ਸੀਗੇ ਤਿੰਨ ਕਲਰ ਆਪਣੇ ਕੋਲੇ, ਤਿੰਨੋਂ ਕਲਰ ਦਾ ਚਾਰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਹ ਵਾਲੇ ਇਹ ਤੁਸੀਂ ਫਰੋਕ ਬਣਾ ਸਕਦੇ ਹੋਗੇ, ਜਿੱਦਾਂ ਵੀ ਤੁਸੀਂ ਕੁੜਤਾ ਸਟਾਈਲ ਬਣਾਉਣਾ ਉੱਦਾਂ ਬਣਾ ਸਕਦੇ ਹੋਗੇ, ਜਿੱਦਾਂ ਮਰਜ਼ੀ ਸਟਾਈਲ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋਗੇ। ਇਸ ਤਰ੍ਹਾਂ ਇਹਦੇ ਨਾਲ ਦੁਪੱਟਾ ਹੈਗਾ, ਪਲੱਸ ਨਾਲ ਹੀ ਦੁਪੱਟਾ ਹੈਗਾ ਇਹਦੇ। ਸਾਢੇ ਬਾਈ ਸੌ ਪ੍ਰਾਈਸ ਹੈ, ਐਕਸਟਰਾ ਚਾਰਜੇਸ ਦੁਪੱਟੇ ਦੇ ਹੋਣਗੇ। ਠੀਕ ਹੈ ਜੀ। ਫਿਰ ਨੈਕਸਟ ਸੂਟ ਹੈਗਾ ਜੀ ਰਾਣੀ ਕਲਰ ਦੇ ਵਿੱਚ ਹੈਗਾ। ਇਹਦੇ ਨਾਲ ਦੇ ਆਪਾਂ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੇਲ ਕਰ ਚੁੱਕੇ ਆਂਗੇ। ਲਓ ਜੀ, ਇਹਦੇ ਨਾਲ ਦੁਪੱਟਾ ਵੀ ਆਪਾਂ ਬਹੁਤ ਸੋਹਣਾ ਮਤਲਬ ਟੈਬੀ ਦਾ ਲਗਾਇਆ ਹੈਗਾ ਚੈੱਕ ਦੇ ਵਿੱਚ। ਇਹ ਚੈੱਕ ਦੇ ਵਿੱਚ ਤਾਂ ਲਗਾਇਆ ਕਿਉਂਕਿ ਇਹਦੇ ਵਿੱਚ ਚੈੱਕ ਹੈਗਾ ਸੂਟ ਦੇ ਵਿੱਚ, ਤਾਂ ਕਰਕੇ ਫਿਰ ਉਹਦੇ ਨਾਲ ਦਾ ਆਪਾਂ ਦੁਪੱਟਾ ਰੱਖਿਆ ਸੀਗਾ। ਇਸ ਤਰ੍ਹਾਂ ਰੱਖਿਆ ਸੀਗਾ, ਮਤਲਬ ਲੜਾ ਤੇ ਟਾਈ ਐਂਡ ਡਾਈ ਪਲੱਸ ਮਤਲਬ ਬੇਸ ਦੇ ਵਿੱਚ ਆਪਾਂ ਨਾਲ ਦਾ ਰੱਖਿਆ ਸੀਗਾ। ਇਹ ਇਹਦਾ ਬ੍ਰਾਂਡ ਰਹੇਗਾ ਟੀਸਟਾ। ਜੇ ਤੁਸੀਂ ਮਤਲਬ ਆਲ ਓਵਰ ਸੂਟ ਲੈਂਦੇ ਹੋਗੇ ਤਾਂ ਇਹਦਾ ਪ੍ਰਾਈਸ ਹੈਗਾ ਗਾ ਤਿੰਨ ਹਜ਼ਾਰ ਤੇ ਕਾਟਨ ਸਿਲਕ ਦੇ ਵਿੱਚ ਇਹ ਸੂਟ ਨੇ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਦੁਪੱਟੇ ਦੇ ਚਾਰਜੇਸ ਹੋਣਗੇ ਐਕਸਟਰਾ। ਟੀਸਟਾ ਦੇ ਆਲ ਓਵਰ ਸੂਟ ਹੈ ਜਿਹੜਾ ਥੋੜਾ ਜਿਹਾ ਕੋਸਟਲੀ ਪੈ ਜਾਂਦਾ ਹੈਗਾ। ਲਓ ਜੀ, ਨੈਕਸਟ ਸੂਟ ਵੀ ਹੈਗਾ ਗਾ ਟੀਸਟਾ ਬ੍ਰਾਂਡ ਦਾ, ਇਹ ਵੀ ਮਤਲਬ ਚੈੱਕ ਦੇ ਵਿੱਚ ਹੈਗਾ। ਇਹਦੇ ਨਾਲ ਵੀ ਆਪਾਂ ਦੁਪੱਟਾ ਸੇਮ ਮਤਲਬ ਰਖਾਇਆ ਹੈਗਾ ਇਦਾਂ ਹੀ। ਲਓ ਜੀ, ਆਲ ਓਵਰ ਦਾ ਇਹਦਾ ਤਿੰਨ ਹਜ਼ਾਰ ਪ੍ਰਾਈਸ ਹੈਗਾ ਤੇ ਇਸ ਤਰ੍ਹਾਂ ਇਹਦਾ ਮਤਲਬ ਬਣਿਆ ਹੋਇਆ ਦੁਪੱਟਾ ਬਣਿਆ ਹੋਇਆ ਹੈਗਾ। ਤੇ ਲਾਸਟ ਸੂਟ ਹੈਗਾ ਗਾ ਮੇਰੇ ਕੋਲ ਬਲੈਕ ਬਰਬਰੀ ਦੇ ਵਿੱਚ, ਥੋੜਾ ਜਿਹਾ ਡਿਜ਼ਾਈਨ ਦਾ ਫਰਕ ਹੈਗਾ। ਲਓ ਜੀ, ਤੇ ਇਹਦੇ ਨਾਲ ਦਾ ਮਤਲਬ ਆਪਾਂ ਦੁਪੱਟਾ ਇਸ ਤਰ੍ਹਾਂ ਕੀਤਾ ਹੈਗਾ, ਡਾਈ ਡਾਇਮੰਡ ਪਵਾਏ ਨੇਗੇ। ਸੇਮ ਪ੍ਰਾਈਸ ਰਹੇਗਾ ਮੈਚਿੰਗ ਦਾ ਸਾਢੇ ਬਾਈ ਸੌ। ਜੇ ਤੁਸੀਂ ਮਤਲਬ ਦੁਪੱਟਾ ਲਓਗੇ ਉਹਦੇ ਐਕਸਟਰਾ ਚਾਰਜੇਸ ਪਲੱਸ ਡਾਈ ਵਗੈਰਾ ਲਗਾ ਕੇ ਫਿਰ ਤੁਹਾਨੂੰ ਦੱਸੇ ਜਾਣਗੇ। ਠੀਕ ਹੈ ਜੀ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਜੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ, ਆਪਣੇ ਕੋਲੇ ਹੈਗੇ ਨੇ ਟੇਲਰ ਮਾਸਟਰ। ਆਪਾਂ ਹੁਣ ਇੱਕ ਦੋ ਹੋਰ ਰੱਖ ਲਏ ਨੇਗੇ ਕਿਉਂਕਿ ਕੰਮ ਜ਼ਿਆਦਾ ਕਰਕੇ ਫਿਰ ਮਤਲਬ ਹੋਰ ਕਾਰੀਗਰਾਂ ਦੀ ਲੋੜ ਸੀਗੀ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋਗੇ। ਤੇ ਬਾਕੀ ਜਿਹੜੇ ਪ੍ਰਿੰਟ ਸੂਟ ਨੇਗੇ, ਕਾਫੀ ਭੈਣਾਂ ਮੈਨੂੰ ਮਤਲਬ ਮੈਸੇਜ ਆਉਂਦੇ ਨੇ WhatsApp ਤੇ ਵੀ ਤੁਹਾਡੇ ਪ੍ਰਿੰਟ ਕਾਫੀ ਜ਼ਿਆਦਾ ਸੋਹਣੇ ਹੁੰਦੇ ਨੇ। Thank you ਤੁਹਾਡੇ ਸਾਰਿਆਂ ਦਾ, ਹਨਾ। ਬਾਕੀ ਕੰਮ ਵਗੈਰਾ ਵੀ ਹਨਾ ਜਿੰਨਾ ਭੈਣਾਂ ਕੋਲ ਗਿਆ ਹੈਗਾ ਕਾਫੀ ਜ਼ਿਆਦਾ ਪਸੰਦ ਆਇਆ ਹੈਗਾ। ਰਿਪੀਟ ਆਰਡਰ ਨੇਗੇ ਜਿਹੜੇ ਉਹਨਾਂ ਦੇ ਚੱਲ ਰਹੇ ਨੇਗੇ। ਜੇ ਤੁਸੀਂ ਮੈਨੂੰ ਬਾਹਰ ਤੋਂ ਦੇਖ ਰਹੇ ਹੋਗੇ ਤੇ ਆਪਾਂ ਬਾਹਰ ਵੀ ਮਤਲਬ ਸ਼ਿਪਿੰਗ ਕਰ ਦਿਆਂਗੇ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਸੂਟ ਕਿਸੇ ਵੀ ਤਰ੍ਹਾਂ ਦਾ ਵਰਕ ਵਾਲਾ, ਹੈਂਡ ਵਰਕ, ਮਸ਼ੀਨ ਵਰਕ, ਕੋਈ ਵੀ ਹਨਾ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਬਾਕੀ ਜੇ ਤੁਸੀਂ ਪ੍ਰਿੰਟ ਦੇ ਵਿੱਚੋਂ ਰੈਡੀ ਕਰਵਾਉਣੇ ਨੇਗੇ ਸੂਟ ਤਾਂ ਤੁਸੀਂ ਇੱਦਾਂ ਵੀ ਆਪਣਾ ਆਰਡਰ ਦੇ ਸਕਦੇ ਹੋਗੇ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।